Punjabi Academy channel ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨਵੀਆਂ ਵੀਡੀਓਜ਼ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਛੇਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਵਿੱਚ ਦਰਜ ਪਾਠ ਚੌਦਾਂ ਆਲੋਕ ਸੁਖੀ ਗਵਾਂਢੀ ਦੁਖੀ ਨਾ ਬਈ ਨਾ ਕਰਾਂਗੇ। ਪਾਠ ਚੌਦਾਂ, ਔਖੇ ਸ਼ਬਦਾਂ ਦੇ ਅਰਥ। ਸ਼ਬਦ ਅਰਥ: ਹਲਕਾ ਜਿਹਾ, ਥੋੜ੍ਹਾ ਜਿਹਾ, ਜਮਾਤੀ, ਸਹਿਪਾਠੀ, ਮੰਜ਼ਿਲ, ਉਦੇਸ਼, ਨਿਸ਼ਾਨਾ, ਬੇਲੋੜੀ, ਜਿਸ ਦੀ ਲੋੜ ਨਾ ਹੋਵੇ, ਉਸਲਵੱਟੇ, ਸੌਣ ਲਈ ਪਾਸੇ ਮਾਰਨੇ। ਪ੍ਰਸ਼ਨ ਉੱਤਰ। ਫਸਟ ਪ੍ਰਸ਼ਨ, ਆਲੋਕ ਇਕਬਾਲ ਦੇ ਘਰ ਕਿਉਂ ਗਿਆ ਸੀ? ਉੱਤਰ, ਆਲੋਕ ਇਕਬਾਲ ਦੇ ਘਰ ਸਕੂਲ ਦਾ ਕੰਮ ਪੁੱਛਣ ਲਈ ਗਿਆ ਸੀ। ਅਗਲਾ ਕੁਐਸਚਨ, ਆਲੋਕ ਨੂੰ ਇਕਬਾਲ ਕੋਲ ਬੈਠਿਆਂ ਕਿਸ ਗੱਲ ਦੀ ਚਿੰਤਾ ਹੋ ਰਹੀ ਸੀ? ਉੱਤਰ, ਆਲੋਕ ਨੂੰ ਇਸ ਗੱਲ ਦੀ ਚਿੰਤਾ ਹੋ ਰਹੀ ਸੀ ਕਿ ਇਕਬਾਲ ਦੇ ਘਰ ਆਉਣ ਤੋਂ ਪਹਿਲਾਂ ਉਹ ਆਪਣੇ ਕਮਰੇ ਦੀ ਬੱਤੀ ਬੁਝਾਉਣੀ ਭੁੱਲ ਗਿਆ ਸੀ ਤੇ ਉਹ ਜਗਦੀ ਰਹਿ ਗਈ ਸੀ। ਅਗਲਾ ਕੁਐਸਚਨ, ਆਲੋਕ ਫਜ਼ੂਲ ਖਰਚੀ ਦੇ ਨਾਲ-ਨਾਲ ਹੋਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਦਾ ਸੀ? ਉੱਤਰ, ਆਲੋਕ ਫਜ਼ੂਲ ਖਰਚੀ ਦੇ ਨਾਲ-ਨਾਲ ਦੂਜਿਆਂ ਦੇ ਸੁੱਖ ਦਾ ਖਿਆਲ ਵੀ ਰੱਖਦਾ ਸੀ ਤੇ ਨਾਲ ਹੀ ਆਪਣਾ ਸਕੂਲ ਦਾ ਕੰਮ ਪਛੜਨ ਨਹੀਂ ਸੀ ਦਿੰਦਾ। ਨੈਕਸਟ, ਆਲੋਕ ਦੇ ਕਮਰੇ ਵਿੱਚ ਜਗਦੀ ਬੱਤੀ ਕਾਰਨ ਕਿਸ-ਕਿਸ ਨੂੰ ਪਰੇਸ਼ਾਨੀ ਹੁੰਦੀ ਸੀ? ਉੱਤਰ, ਆਲੋਕ ਦੇ ਕਮਰੇ ਦੀ ਜਗਦੀ ਬੱਤੀ ਇਕਬਾਲ ਤੇ ਉਸਦੀ ਦਾਦੀ ਦੋਹਾਂ ਨੂੰ ਪਰੇਸ਼ਾਨ ਕਰਦੀ ਸੀ। ਅਗਲਾ ਕੁਐਸਚਨ, ਆਲੋਕ ਨੇ ਆਪਣੇ ਗਵਾਂਢੀਆਂ ਦੀ ਪਰੇਸ਼ਾਨੀ ਦਾ ਕੀ ਹੱਲ ਲੱਭਿਆ? ਉੱਤਰ, ਆਲੋਕ ਨੇ ਆਪਣੇ ਗਵਾਂਢੀਆਂ ਦੀ ਪਰੇਸ਼ਾਨੀ ਦੂਰ ਕਰਨ ਲਈ ਆਪਣੇ ਕਮਰੇ ਦੀ ਖਿੜਕੀ ਮੂਹਰੇ ਪਰਦਾ ਤਾਣ ਦਿੱਤਾ ਤਾਂ ਜੋ ਉਸਦੇ ਕਮਰੇ ਦੀ ਰੋਸ਼ਨੀ ਬਾਹਰ ਨਾ ਦਿਸੇ। ਅਗਲਾ ਕੁਐਸਚਨ, ਆਲੋਕ ਸੁਖੀ ਗਵਾਂਢੀ ਦੁਖੀ ਨਾ ਬਈ ਨਾ ਪਾਠ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਉੱਤਰ, ਇਸ ਪਾਠ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਗਵਾਂਢੀਆਂ ਦੇ ਸੁੱਖ ਦਾ ਖਿਆਲ ਰੱਖਣਾ ਚਾਹੀਦਾ ਹੈ, ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ ਤੇ ਸਕੂਲ ਦਾ ਕੰਮ ਵੀ ਪਛੜਨ ਨਹੀਂ ਦੇਣਾ ਚਾਹੀਦਾ। ਅੱਗੇ ਬੱਚਿਓ, ਵਾਕਾਂ ਵਿੱਚ ਵਰਤੋਂ। ਇਸ਼ਾਰਾ, ਸੰਕੇਤ। ਜਦੋਂ ਤੂੰ ਮੀਟਿੰਗ ਵਿੱਚੋਂ ਉੱਠਣਾ ਹੋਵੇ ਤਾਂ ਮੈਨੂੰ ਇਸ਼ਾਰਾ ਕਰ ਦੇਵੀਂ। ਮੰਜ਼ਲ, ਮਿੱਥਿਆ ਉਦੇਸ਼। ਮਿਹਨਤ ਕਰੋਗੇ ਤਾਂ ਤੁਹਾਨੂੰ ਮੰਜ਼ਿਲ ਜ਼ਰੂਰ ਪ੍ਰਾਪਤ ਹੋਵੇਗੀ। ਰੋਸ਼ਨੀ, ਚਾਨਣ। ਬੱਲਬ ਜਗਣ ਨਾਲ ਸਾਰੇ ਕਮਰੇ ਵਿੱਚ ਰੋਸ਼ਨੀ ਫੈਲ ਗਈ। ਪਰੇਸ਼ਾਨ, ਦੁਖੀ। ਮੈਂ ਤੇਰੇ ਵਤੀਰੇ ਤੋਂ ਬਹੁਤ ਪਰੇਸ਼ਾਨ ਹਾਂ। ਨੁਕਸਾਨ, ਹਾਨੀ। ਦੰਗਿਆਂ ਕਾਰਨ ਲੋਕਾਂ ਦਾ ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਹੋਇਆ। ਪ੍ਰਬੰਧ, ਇੰਤਜ਼ਾਮ।
ਮੇਲੇ ਵਿੱਚ ਪੁਲਿਸ ਦਾ ਪ੍ਰਬੰਧ ਸਲਾਹੁਣਯੋਗ ਸੀ। ਅੱਗੇ ਬੱਚਿਓ, ਹੇਠ ਲਿਖੇ ਸ਼ਬਦ ਕਿਸਨੇ ਕਿਸ ਨੂੰ ਕਹੇ? ਊੜਾ, ਆਪਣੇ ਗੱਲਾਂ ਕਰਨ ਨਾਲ ਦਾਦੀ ਜੀ ਦੀ ਨੀਂਦ ਖਰਾਬ ਤਾਂ ਨਹੀਂ ਹੁੰਦੀ? ਆਲੋਕ ਨੇ ਇਕਬਾਲ ਨੂੰ ਕਹੇ। ਆੜਾ, ਓਹੋ, ਮੈਂ ਤਾਂ ਆਪਣੇ ਕਮਰੇ ਦੀ ਬੱਤੀ ਜਗਦੀ ਛੱਡ ਆਇਆ। ਆਲੋਕ ਨੇ ਇਕਬਾਲ ਨੂੰ ਕਹੇ। ਈੜੀ, ਨੁਕਸਾਨ ਕਾਹਦਾ ਦਾਦੀ ਜੀ, ਮੈਂ ਕੋਈ ਹੋਰ ਪ੍ਰਬੰਧ ਕਰ ਲੈਣਾ ਸੀ। ਆਲੋਕ ਨੇ ਦਾਦੀ ਜੀ ਨੂੰ ਕਹੇ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਲੱਗ ਚੁੱਕਿਆ ਹੋਵੇਗਾ। ਅਗਲੀ ਵੀਡੀਓ ਵਿੱਚ ਅਸੀਂ ਅਗਲਾ ਪਾਠ ਕਰਾਂਗੇ। ਧੰਨਵਾਦ।